ਮੈਂ ਮੰਗਿਆ ਇੱਕ ਫੁੱਲ ਤੂੰ ਗੁਲਿਸਤਾਨ ਸਜਾਏ ਮੈਂ ਚਾਹੀ ਇੱਕ ਬੂੰਦ ਤੂੰ ਸਾਗਰ ਉਮੜਾਏ ਮੈਂ ਚਾਹੀ ਇੱਕ ਬੂੰਦ ਤੂੰ ਸਾਗਰ ਉਮੜਾਏ ਮੈਂ ਮੰਗਾ ਹਨੇਰੇ ਚ ਜੀਵਨ ਦੀ ਜੋਤੀ ਲਖਾਂ ਤੇਰੀ ਰਹਿਮਤ ਨੇ ਦੇਵੇ ਜਗਾਏ ਮੈਂ ਤੇ ਇੱਕ ਫੁੱਲੀ ਮੰਗਿਆ ਸੀ ਤੂੰ ਬਾਗੀਚਾ ਮੇਰੇ ਹਵਾਦੇ ਕਰ ਦਿੱਤਾ ਮੈਂ ਤੇ ਇੱਕ ਬੂੰਦ ਤੇਰੇ ਕੋਲ ਮੰਗੀ ਸੀ ਤੂੰ ਸਾਗਰ ਮੁੜੇਲ ਕੇ ਰਖ ਦਿੱਤਾ ਮੈਂ ਤੇ ਕਿਧਰੇ ਇੱਕ ਜਲਦਾ ਹੋਇਆ ਦੀਵਾ ਮੰਗਿਆ ਸੀ ਮੈਨੂੰ ਰਸਤਾ ਦਿਸ ਭਵੇ ਹੈ ਤੂੰ ਹਜ਼ਾਰਾਂ ਦੀਵੇ ਜਲਾ ਦਿੱਤੇ ਪਰਮਾਤਮਾ ਦਾ ਦੇਣਾ ਸਦਾ ਜ਼ਿਆਦਾ ਹੈ ਸਦਾ ਜ਼ਿਆਦਾ ਹੈ ਸਦਾ ਜ਼ਿਆਦਾ ਹੈ ਮਨੁਖ ਦੀ ਪਾਤਰਤਾ ਹਰ ਵਕਤ ਛੋੜ ਲਈ ਹੈ ਹਰ ਵਕਤ ਛੋੜ ਲਈ ਹੈ ਹਰ ਵਕਤ ਛੋੜ ਲਈ ਹੈ